ਇਹ ਤਸਵੀਰਾਂ ਹੁਸ਼ਿਆਰਪੁਰ ਦੇ ਹਲਕਾ ਦਸੂਹਾ ਦੇ ਪਿੰਡ ਦੱਲੋਵਾਲ ਦੀਆਂ ਨੇ, ਜਿੱਥੇ ਕਿ ਪਿਛਲੇ 10 ਸਾਲਾਂ ਤੋਂ ਟੁੱਟੀ ਹੋਈ ਸੜਕ ਦੇ ਨਾਲ ਪਿੰਡ ਦੇ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਾਣਕਾਰੀ ਦਿੰਦੇ ਹੋਏ ਪਿੰਡ ਦੇ ਲੋਕਾਂ ਨੇ ਦੱਸਿਆ ਕਿ 20 ਦੇ ਕਰੀਬ ਪਿੰਡਾਂ ਦੇ ਲੋਕ ਰੋਜ਼ਾਨਾ ਇਸ ਸੜਕ ਤੋਂ ਗੁਜ਼ਰਦੇ ਨੇ। ਪਿਛਲੇ 10 ਸਾਲਾਂ ਤੋਂ ਇਸ ਸੜਕ ਦੀ ਮੁਰੰਮਤ ਨਾ ਹੋਣ ਕਾਰਨ ਆਏ ਦਿਨ ਲੋਕਾਂ ਨੂੰ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਲੋਕਾਂ ਦਾ ਕਹਿਣਾ ਹੈ ਕਿ ਜਦੋਂ ਵੀ ਤੇਜ਼ ਬਾਰਿਸ਼ ਹੁੰਦੀ ਹੈ ਤੇ ਇਸ ਸੜਕ ਉੱਤੇ ਬਹੁਤ ਜ਼ਿਆਦਾ ਚਿੱਕੜ ਵੱਧ ਜਾਂਦਾ ਹੈ, ਜਿਸ ਦੇ ਨਾਲ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਵੱਡੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਸੜਕ ਦਸੂਹਾ ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਨੂੰ ਜੋੜਦੀ ਹੈ, ਪਰ ਪ੍ਰਸ਼ਾਸਨ ਵੱਲੋਂ ਪਿਛਲੇ 10 ਸਾਲਾਂ ਤੋਂ ਇਸ ਸੜਕ ਦੀ ਕਿਸੇ ਵੀ ਤਰ੍ਹਾਂ ਦੀ ਮੁਰੰਮਤ ਨਹੀਂ ਕੀਤੀ ਗਈ। ਪਿੰਡ ਦੇ ਲੋਕਾਂ ਨੇ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਇਸ ਸੜਕ ਨੂੰ ਬਣਾਇਆ ਜਾਵੇ ਤਾਂ ਜੋ ਪਿੰਡ ਦੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ।
ਜਦੋਂ ਬਾਰਿਸ਼ ਪਈ ਹੈ, ਇਹ ਸੜਕ ਦੇ ਕੀ ਹਾਲਾਤ ਹੈ?
ਬਹੁਤ ਮਾੜੇ ਹਾਲਾਤ ਨੇ, ਪਾਣੀ ਵੇਖੋ ਸਾਹਮਣੇ, ਉਹ ਭੱਠੇ ਤੱਕ ਸਭ ਰੋਡ ਖਰਾਬ ਹੈ। ਤੇ 10 ਸਾਲ ਲੋਕੀ ਡਿੱਗਣ ਰਹੇ ਆ ਪਾਣੀ ਦੇ ਵਿੱਚ।
ਪਰੇਸ਼ਾਨੀ ਕੀ ਆ ਰਹੀ ਲੋਕਾਂ ਨੂੰ?
ਬਾਕੀ 10 ਸਾਲ ਹੋ ਗਿਆ, 10 ਸਾਲ ਤੋਂ ਸੜਕ ਰਿਪੇਅਰ ਵੀ ਨਹੀਂ ਹੋਈ।
ਕਿੰਨੇ ਸਾਲ ਹੋ ਗਏ ਸੜਕ? 10 ਸਾਲ ਤੋਂ ਦੁਬਾਰਾ ਕਦੀ ਰਿਪੇਅਰ ਵੀ ਨਹੀਂ ਹੋਈ? ਤੇ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਤੇ ਪ੍ਰਸ਼ਾਸਨ ਤੋਂ ਮੰਗ ਕਰਨੇ ਆ ਵੀ ਸੜਕ ਬਣਨੀ ਚਾਹੀਦੀ ਹੈ।
ਠੀਕ।
ਮੇਰਾ ਨਾਂ ਰਵੀ ਬਾਜਵਾ।
ਰਵੀ ਜੀ, ਜਿਹੜੀ ਸੜਕ ਆ, ਇਹ ਕਿੰਨੇ ਸਾਲ ਤੋਂ ਟੁੱਟੀ ਹੋਈ ਹੈ?
ਇਹ 10 ਸਾਲ ਹੋ ਗਏ ਆ।
ਤੇ 10 ਸਾਲ ਤੋਂ ਦੁਬਾਰਾ ਕਦੀ ਨਹੀਂ ਬਣੀ?
ਕਦੀ ਰਿਪੇਅਰ ਨਹੀਂ ਹੋਈ।
ਤੇ ਹੁਣ ਜਦੋਂ ਬਾਰਿਸ਼ ਪਈ ਹੈ ਤੇ ਲੋਕਾਂ ਨੂੰ ਕੀ ਸਮੱਸਿਆ ਆ ਰਹੀ ਹੈ?
ਬੜੀ ਸਮੱਸਿਆ ਤਾਂ ਲੋਕੀ ਡਿੱਗਣ ਦੇ, ਖੱਡੇ ਪਏ ਆ। ਠੀਕ ਹੈ।
ਤੇ ਤੇਰੇ
ਚਿੱਕੜ ਆ ਸਾਰਾ ਤੇ ਚਾਰ ਚੁਫੇਰੇ ਚਿੱਕੜ ਆ। ਹਾਂਜੀ।
ਤੇ ਕੀ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਇਹ ਮੰਗ ਵੀ ਰੋਡ ਬਣਨਾ ਚਾਹੀਦਾ।
ਠੀਕ।
ਹਾਂਜੀ।
ਕੁਮਾਰ ਸਰ।
ਸੁਰੇਸ਼ ਕੁਮਾਰ, ਕਿੱਥੇ ਦੁਕਾਨ ਤੁਹਾਡੀ?
ਮੇਰੀ ਦੱਲੋਵਾਲ ਪਿੰਡ ਚ ਹੈ ਜੀ।
ਅੱਛਾ, ਇਹ ਦੱਸੋ ਕਿ ਜਦੋਂ ਇਹ ਬਾਰਿਸ਼ ਪਈ ਆ, ਇਸ ਸੜਕ ਕਿੰਨੀ ਕੁ ਸਮੱਸਿਆ ਆ ਰਹੀ ਲੋਕਾਂ ਨੂੰ?
ਬਹੁਤ ਸਰ, ਬਹੁਤ ਦੁਖੀ ਹਾਂ, ਬਹੁਤ ਪਰੇਸ਼ਾਨ ਹਾਂ। ਦੁਕਾਨ ਤੇ ਕੰਮ ਕਾਰ ਨਹੀਂ ਨਿਕਲਦਾ, ਇਸ ਕਰਕੇ ਵੀ ਚਿੱਕੜ ਇੰਨਾ ਹੋ ਚੁੱਕਿਆ।
ਆਣਾ ਵੀ ਮੁਸ਼ਕਿਲ ਹੋਇਆ?
ਬਹੁਤ ਮੁਸ਼ਕਲ ਆਣਾ ਜਾਣਾ, ਰਾਤ ਨੂੰ ਬਹੁਤ ਦਿੱਕਤ ਆਉਂਦੀ ਹੈ।
ਕਿੰਨੇ ਸਾਲ ਹੋ ਗਏ ਸੜਕ ਦੁਬਾਰਾ ਰਿਪੇਅਰ ਹੀ ਨਹੀਂ ਹੋਈ?
ਇਹ ਸਰ 10 ਕੁ ਸਾਲ ਹੋ ਹੀ ਗਏ ਇਹਨਾਂ ਨੂੰ।
ਤੇ ਹੁਣ ਕੀ ਮੰਗ ਕਰਦੇ ਹੋ ਪੁਲਿਸ?
ਮੰਗ ਇਹੀ ਸਰ ਕੋਲ ਕਰਦੇ ਹਾਂ ਅਸੀਂ ਵੀ ਇਹ ਰੋਡ ਬਣਨਾ ਚਾਹੀਦਾ, ਵਧੀਆ ਹੋਏ ਰੋਡ, ਸਾਰੇ ਆਉਣ ਜਾਣ ਵਾਲੇ ਬੰਦਿਆਂ ਨੂੰ ਦਿੱਕਤ ਨਾ ਹੋਏ ਕੋਈ।
ਠੀਕ।
ਤੇ ਵਧੀਆ ਤਰੀਕੇ ਨਾਲ ਬਣਾਇਆ ਜਾਏ ਰੋਡ।
ਭਾਜੀ, ਕੀ ਨਾਮ ਤੁਹਾਡਾ?
ਦਲੇਰ ਸਿੰਘ ਹੈ ਜੀ।
ਦਲੇਰ ਸਿੰਘ ਜੀ, ਇਹ ਜਿਹੜੀ ਬਾਰਿਸ਼ ਪਈ ਹੈ ਬੀਤੇ ਦਿਨ, ਇਹਦੇ ਨਾਲ ਤੁਹਾਨੂੰ ਹੁਣ ਪਿੰਡ ਵਾਸੀਆਂ ਨੂੰ ਕੀ ਸਮੱਸਿਆ ਆ ਰਹੀ ਹੈ ਇਸ ਸੜਕ ਤੇ?
ਦੇਖੋ ਜੀ, ਆਹ ਕਾਫੀ ਦੇਰ ਤੋਂ ਆ ਵੀ ਜਿਹੜਾ ਰੋਡ ਹੈ ਨਾ, ਇਹ ਰੋਡ ਇੱਥੋਂ ਦੱਲੋਵਾਲ ਮੋੜ ਵੱਜਦਾ ਵਾ ਤੇ ਇਹ ਗਾਂਹ ਚਲਾ ਜਾਂਦਾ ਤੇ ਐਮਏ ਮਾਰਗ ਹਾਈਵੇ ਜਾ ਮਿਲਦਾ। ਇਹ ਤਕਰੀਬਨ ਹੀ 10 ਸਾਲ ਹੋ ਗਏ ਨੇ ਇੱਥੇ, ਅੱਜ ਤੱਕ ਕੋਈ ਲੁੱਕ ਬਜਰੀ ਨਹੀਂ ਪਈ।
ਰਿਪੇਅਰ ਵੀ ਨਹੀਂ ਹੋਈ ਕਦੀ?
ਰਿਪੇਅਰ ਵੀ ਨਹੀਂ ਹੋਈ। ਤੇ ਤੁਸੀਂ ਹਾਲਤ ਇਹਦਾ ਵੇਖ ਸਕਦੇ ਹੋ। ਮੈਂ ਕਿਸੇ ਨਿੱਜੀ ਕੰਮ ਹੀ ਜਾ ਰਿਹਾ ਸੀ, ਮੇਰਾ ਇੱਥੇ ਦੱਲੋਵਾਲ ਵੀ ਮੇਰੇ ਸੱਜਣ ਮਿੱਤਰ ਭਰਾ ਨੇ, ਜਿੱਦਾਂ ਤੁਹਾਡੇ ਕੋਲ ਵੀ ਆ ਕੇ ਬਹਿ ਜਾਈਦਾ। ਤੇ ਬਹੁਤ ਹੀ ਮੁਸ਼ਕਲ ਆ ਇੱਥੇ ਆਉਣ ਜਾਣ 'ਚ। ਇਹ ਰੋਡ ਦੀ ਰਿਪੇਅਰ ਕੋਈ ਨਵਾਂ ਬਣਨਾ ਚਾਹੀਦਾ।
ਕਹਿੰਦੇ ਲੋਕੀ ਵੀ ਡਿੱਗੇ ਇੱਥੇ ਸਕੂਟਰੀ ਦੋ ਚਾਰ, ਬਾਈਕ ਸਵਾਰ।
ਹਾਂ, ਸੁਣਨ ਵਿੱਚ ਆਇਆ, ਕਿਉਂਕਿ ਅਸੀਂ ਵੀ ਅੱਜ ਕੱਲ੍ਹ ਇੱਦਾਂ ਬਈ ਕਿਸੇ ਨਾ ਕਿਸੇ ਕੰਮ ਤੁਰੇ ਹੀ ਰਹਿੰਦੇ ਆ। ਤੇ ਪਤਾ ਲੱਗਦਾ ਹੀ ਰਹਿੰਦਾ ਵੀ ਕੀ ਗੱਲ ਹੋਈ ਹੈ, ਕਿੱਦਾਂ ਕੌਣ ਡਿੱਗਾ।
ਹੁਣ ਕੀ ਤੁਹਾਡੀ PWD ਤੋਂ ਕੀ ਮੰਗ ਹੈ?
ਇਹੋ ਹੀ ਮੰਗ ਹੈ ਵੀ ਇਹ ਰੋਡ ਇੱਕ ਵਾਰੀ ਨਵੇਂ ਸਿਰੇ ਤੋਂ ਫੇਰ ਬਣਾਇਆ ਜਾਵੇ। ਤਕਰੀਬਨ ਹੀ 10 ਸਾਲ ਹੋ ਗਏ ਨੇ ਇਹ ਰੋਡ ਬਣੇ ਨੂੰ। ਇਹ ਰੋਡ ਬਣਨਾ ਚਾਹੀਦਾ ਜੀ ਪਹਿਲ ਦੇ ਆਧਾਰ ਤੇ। ਤੇ ਇਹ ਸਕੂਲ ਬੱਚੇ ਵੀ ਜਾਂਦੇ ਆ ਸਕੂਲਾਂ ਨੂੰ, ਸਵੇਰੇ ਉੱਠ ਕੇ ਲੋਕ ਇਸ ਰੋਡ ਤੋਂ ਹੀ ਬੱਸ ਫੜ ਲੈਂਦੇ ਆ, ਜਿਨ੍ਹਾਂ ਜਲੰਧਰ ਜਾਣਾ ਹੁੰਦਾ, ਐ ਨੂੰ ਆ ਜਾਂਦੇ ਆ, ਉਹ ਵਿੱਚ ਨੂੰ ਨਹੀਂ ਜਾਂਦੇ। ਤੇ ਇਸ ਕਰਕੇ ਬਣਨਾ ਚਾਹੀਦਾ ਜੀ ਪਹਿਲ ਦੇ ਆਧਾਰ ਤੇ।